ਕਉਂ ਲੀਹ ਜੈਲੀਆ ਬੜਾ ਚੇਰਾ ਬਾਦ ਵੀਰੇ ਫੋਨ ਤੇ ਆਇਆ ਰਖੜੀ ਦਾ ਵੀਰਾ ਤੈਨੂੰ ਚੇਤਾ ਮੈਂ ਕਰਾਇਆ ਫੜ ਕੇ ਉਂਗਲ ਦੀ ਨੂੰ ਚੱਲਣਾ ਸਿਖਾਇਆ ਅਜ ਤੱਕ ਦੀਓ ਹੀ ਤੇਰਾ ਵੀਰਨਾ ਬੀਚ ਪਰਦੇਸਾਂ ਜਾ ਕੇ ਬੈਠਾ ਵੜੀ ਦੂਰ ਆ ਜਾ ਭੈਣ ਕੋਲ ਰਖੜੀ ਬਣਾਵੀਰ ਨਾ ਵੇ ਆ ਜਾ ਭੈਣ ਕੋਲ ਰਖੜੀ ਬਣਾਵੀਰ ਨਾ ਰਖੜੀ ਦੇ ਦਿਨ ਮੈਨੂੰ ਚੜਿਆ ਸਿਚਾਵੜ ਚਾ ਮਨਾਲੇ ਪੇਕੇ ਆਂ ਦੇ ਜਾਉਂਗੀ ਛੋਟੇ ਤੇ ਬਿਠਾ ਕੇ ਮੇਰੇ ਸੋਣ ਵੀਰ ਨੂੰ ਮੈਂ ਉਹਦੇ ਗੁੱਟ ਉੱਤੇ ਰਖੜੀ ਸਜਾਉਂਗੀ ਮੱਥੇ ਤੇ ਤਿਲਕ ਲਾ ਕੇ ਸੋਹਣੇ ਵੀਰ ਦੇ ਲੰਮੀ ਉਮਰ ਦੀ ਮੰਗੂਗੀ ਦੇਵਾ ਵੀਰਨਾ ਵਿਚ ਪਰਦੇਸਾਂ ਜਾ ਕੇ ਬੈਠਾ ਵੜੀ ਦੂਰੀ ਆ ਜਾ ਭੈਣ ਕੋਲ ਰਖੜੀ ਬਣਾ ਵੀਰਨਾ ਵੇ ਆ ਜਾ ਭੈਣ ਕੋਲ ਰਖੜੀ ਬਣਾ ਵੀਰਨਾ ਵੇ ਆ ਜਾ ਭੈਣ ਕੋਲ ਰਖੜੀ ਬਣਾ ਵੀਰਨਾ ਨਿੱਕੇ ਨਿੱਕੇ ਹੁੰਦੇ ਆ ਮਰਗੇ ਸੀ ਮਾਪੇ ਤੈਨੂੰ ਜਾਮਨੀ ਸੀ ਦਿੱਤੀ ਛੋਟੀ ਫੈਨਦੀ ਹੱਥਾਂ ਵਿੱਚ ਹੱਥ ਦੇ ਤੇ ਬੇਬੇ ਬਾਪੂ ਨੇ ਬੇਗੂੰ ਹਿੰਮਤ ਪਈ ਨਾ ਕੋਈ ਜੇ ਕਹਿਣ ਦੀ ਹੱਥਾਂ ਵਿੱਚ ਹੱਥ ਦੇ ਤੇ ਬੇਬੇ ਬਾਪੂ ਨੇ ਬੇਗੂੰ ਹਿੰਮਤ ਪਈ ਨਾ ਕੋਈ ਜੇ ਕਹਿਣ ਦੀ ਬੁੱਕਲ ਚ ਲੈ ਕੇ ਵੀਰੇ ਮਾਰਦਾ ਸੀ ਤਾਹ ਬੁੱਕਲ ਚ ਲੈ ਕੇ ਵੀਰੇ ਮਾਰਦਾ ਸੀ ਤਾਹ ਤੇਰੇ ਰੱਖੀਆਂ ਦੇ ਵਿੱਚੋਂ ਵੀਰ ਛੁੱਕੇ ਨੀਰ ਨਾ ਵਿੱਕੇ ਪਰਦੇਸਾਂ ਜਾ ਕੇ ਬੈਠਾ ਬੜੀ ਦੂਰ ਅੱਜ ਭੈਣ ਕੋਲ ਰਖੜੀ ਬਨਾ ਵੀਰ ਨਾ ਆਵੇ ਆਜ ਭੈਣ ਕੋਲ ਰਖੜੀ ਬਨਾ ਵੀਰ ਨਾ ਆਵੇ ਆਜ ਭੈਣ ਕੋਲ ਰਖੜੀ ਗਿਨਾ ਵੀਰ ਨਾ

ਦੀਵਾਰੀ ਸਿਰਨਾ ਬੋਲਨੀਆ ਪੋਨੀਆ ਨਹੀਂ ਕਾ ਆਂਦਲੋ ਗਿਆ ਦੇ ਜੰਡੀਆਂ ਨੂੰ ਲਾਗਦੇ ਖੋਖੇ ਹਟ ਗਿਆ ਮੋਕਰ ਨੂੰ ਮਠੇ ਮਾਰਦਾ ਪੋਤੇ ਹਟ ਗਿਆ ਮੋਕਰ ਨੂੰ ਮਠੇ ਮਾਰਦਾ ਪੋਤੇ ਹਟ ਗਿਆ ਮੋਕਰ ਆਜਾ ਕੇ ਤੂੰ ਉਹ ਛੱਡ ਗਿਆਵੇਂ ਮੇਰੇ ਨਾਲ ਦੇ ਪੁੱਛੇ ਤੂੰ ਉਹ ਛੱਡ ਗਿਆਵੇਂ ਮੇਰੇ ਨਾਲ ਦੇ ਪੁੱਛੇ ਯਾ ਖੁਇਆ ਨਾ ਟਪਰੀਆਂ ਤੁਹਾਨੂੰ ਖਮਾ ਕਰ ਬੋਲੀ ਖੜਕੇ ਵੇਖੀ ਜਾ ਮਾਂ ਲੱਗਦੀ ਬੜੀ ਪਿਆਰੀ ਨ ਘੜਕੇ ਗੱਲ ਸੁਣ ਲੈ ਕਿਉਂ ਕਰਦੀ ਐ ਕਾਲੀ ਨ ਖੜਕੇ ਗੱਲ ਸੁਣ ਲੈ ਕਿਉਂ ਕਰਦੀ ਐ ਕਾਲੀ ਨ ਖੜਕੇ ਗੱਲ ਸੁਣ ਲੈ ਕਿਉਂ ਕਰਦੀ ਐ ਕਾਲੀ ਨ ਖੜਕੇ ਗੱਲ ਸੁਣ ਲੈ ਵੇ ਸੌਣ ਮਹੀਨੇ ਪਿੱਕੜੀ ਪੀਂਗਾ ਅਸੀਂ ਸੋਹਣਿਆ ਪਾਈਆਂ ਵੇ ਪਾਕਾਂ ਦੇ ਵਿੱਚ ਮੋਰ ਬੋਲਦੇ ਵਾਕਾਂ ਦੇ ਵਿੱਚ ਮੋਰ ਬੋਲਦੇ ਪਾਣੀ ਵਿੱਚ ਮਗਰ ਆਈਆਂ ਵੇ ਤੀਆਂ ਸੌਣ ਦੀਆਂ ਅਸੀਂ ਸੋਹਣਿਆ ਲਾਈਆਂ ਵੇ ਤੀਆਂ ਸੌਣ ਦੀਆਂ ਅਸੀਂ ਸੋਹਣਿਆ ਲਾਈਆਂ ਵੇ ਤੀਆਂ ਸੌਣ ਦੀਆਂ ਅਸੀਂ ਸੋਹਣਿਆ ਲਾਈਆਂ ਵੇ ਤੀਆਂ ਸੌਣ ਦੀਆਂ ਚੋਟਕੇ ਗੱਬਾ ਦੁਨੀਆਂ ਚਿੱਟੀਆਂ ਵੇ ਮੁੱਟੀਆਂ ਛਾੜ ਕੇ ਆ ਸੌਣ ਦੇਣਗੇਵੇਂ ਛੁੱਟੀਆਂ ਚੜ ਗਿਐ ਸੌਣ ਸਾਰੇ ਦੇਣਗੇਵੇਂ ਛੁੱਟੀਆਂ ਚੜ ਗਿਐ ਸੌਣ ਸਾਰੇ ਦੇਣਗੇਵੇਂ ਛੁੱਟੀਆਂ ਸੌਣ ਮਹੀਨਾ ਦਿਨ ਦੀਆਂ ਦੇ ਸਭੇ ਸਹੇਲੀਆਂ ਆਇਆਂ ਬੈ ਸੰਤਾ ਬੰਤੋ ਹੋਇਆਂ ਕਠੀਆਂ ਬੈ ਸੰਤਾ ਬੰਤੋ ਹੋਇਆਂ ਕਠੀਆਂ ਵੱਡੇ ਘਰਾਂਂ ਦੀਆਂ ਜਾਈਆਂ ਕਿਤਾ ਪੜਈਆਂ ਮੰਦਾਂ ਤੇ ਪਰ ਜਾਈਆਂ ਕਿਤਾ ਪੜਈਆਂ ਨਿਆਰੀ ਸਾਡੇ ਵਿਰਸੇ ਦੀ ਟਰ ਸੋਣੀਏ ਨਿਆਰੀ ਸਾਡੇ ਵਿਰਸੇ ਦੀ ਟਰ ਸੋਣੀਏ ਨਿਆਰੀ ਸਾਡੇ ਵਿਰਸੇ ਦੀ ਟਰ ਸੋਣੀਏ ਨਿਆਰੀ ਸਾਡੇ ਵਿਰਸੇ ਦੀ ਕਟਣਗੀਆਂ ਸੀ ਖਟਕੀ ਲਿਆਂਦੀ ਚਾਪੀ ਸੱਚੇ ਸਤਗੁਰ ਨੇ ਸੋਣੀ ਦੁਨੀਆ ਸਾਜੀ ਸੱਚੇ ਸਤਗੁਰ ਨੇ ਸੋਣੀ ਦੁਨੀਆ ਸਾਜੀ ਸੱਚੇ ਸਤਗੁਰ ਨੇ ਸੋਣੀ ਦੁਨੀਆ ਸਾਜੀ ਸੱਚੇ ਸਤਗੁਰ ਨੇ ਆਏ ਪਾਪਾ ਨਾਨਕਾ ਤੁਲਾਈ ਆਪਣਾ ਵਿਛੜੀਆਂ ਚੱਕੀਆਂ ਦੇ ਸੋਣ ਕਰਾਉਂਦਾ ਮੇਲੇ ਵਿਛੜੀਆਂ ਚੱਕੀਆਂ ਦੇ ਸੋਣ ਕਰਾਵੇ ਮੇਲੇ ਵਿਛੜੀਆਂ ਚੱਕੀਆਂ ਦੇ ਸੋਣ ਕਰਾਉਂਦਾ ਮੇਲੇ ਵਿਛੜੀਆਂ ਚੱਕੀਆਂ ਦੇ ਸੋਣ ਕਰਾਉਂਦਾ ਮੇਲੇ ਨੱਚੂ ਸੋਣਾ ਸੋਣਾ ਨੱਚ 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 ਨੱਚੀ ਤੂੰ ਸੋਣਾ ਸੋਣਾ ਨੱਚ ਨੱਚ ਤੱਪ ਜਾਈ ਨੰਗ ਮੰਡੀਆਂ ਦੀ ਕੰਡ ਬੱਲੀ Tina Patola ਬਣਾਈਏ ਫੁੱਲਗੀ ਬੋਲੀ ਦਾ ਹੁਣ ਕੀ ਲਾਜ ਬਣਾਈਏ ਫੁੱਲਗੀ ਬੋਲੀ ਦਾ ਨਾਚੇ ਪੱਟ ਦੇ ਆ ਨੀਵੇਂ ਨਾਚੇ ਨਾਚੇ ਪਾਟੇ ਲੈਣਾ ਮੇਰਾ ਕੁੜੀ